ਜੱਗੇ ਨੇ ਜਦੋਂ ਮੰਜੇ ਤੋਂ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਉੱਠਣ ਵਿੱਚ ਅਸਫਲ ਰਿਹਾ। ਜਦੋਂ ਉਸਨੇ ਰਜਨੀ ਨੂੰ ਆਵਾਜ਼ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਸਦੀ ਆਵਾਜ਼ ਤੁਤਲਾ ਗਈ ਸੀ। ਜਦੋਂ ਰਜਨੀ ਨੇ ਜੱਗੇ ਕੋਲ ਆ ਕੇ ਵੇਖਿਆ ਤਾਂ ਉਹ ਜੱਗੇ ਦੀ ਇਸ ਹਾਲਤ ਨੂੰ ਵੇਖ ਕੇ ਘਬਰਾ ਗਈ ਤੇ ਉਸਨੇ ਮਦਦ ਲਈ ਆਵਾਜ਼ ਲਗਾਈ ਤਾਂ ਉਸਦੀ ਆਵਾਜ਼ ਸੁਣ ਜੱਗੇ ਦੀ ਮਾਂ ਤੇ ਤੇਜਾ ਦੋਵੇਂ ਜੱਗੇ ਦੇ ਕਮਰੇ ਵਿੱਚ ਆ ਗਏ। ਜੱਗੇ ਦੀ ਮਾਂ ਨੇ ਤੇਜੇ ਨੂੰ ਕਿਹਾ ਉਹ ਜਲਦੀ ਹਕੀਮ ਨੂੰ ਬੁਲਾ ਕੇ ਲਿਆਵੇ। ਤੇਜਾ ਜਲਦੀ ਨਾਲ ਹਕੀਮ ਨੂੰ ਬੁਲਾਉਣ ਲਈ ਚਲਾ ਜਾਂਦਾ ਹੈ। ਇੱਧਰ ਜੱਗੇ ਦੀ ਹਾਲਤ ਵੇਖ ਰਜਨੀ ਨੂੰ ਬੁਰਾ ਭਲਾ ਬੋਲਣ ਲੱਗਦੀ ਹੈ, ਪਰ ਰਜਨੀ ਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਕੀ ਹੋ ਰਿਹਾ ਹੈ। ਥੋੜੇ ਸਮੇਂ ਬਾਅਦ ਤੇਜਾ ਹਕੀਮ ਨੂੰ ਨਾਲ ਲੈ ਕੇ ਘਰ ਆ ਜਾਂਦਾ ਹੈ। ਹਕੀਮ ਜੱਗੇ ਦੀ ਹਾਲਤ ਵੇਖ ਕੇ ਦੱਸਦਾ ਹੈ ਕਿ ਜੱਗੇ ਨੂੰ ਅਧਰੰਗ ਹੋ ਗਿਆ ਹੈ, ਜਿਸ ਕਰਕੇ ਜੱਗੇ ਦੇ ਸਰੀਰ ਦਾ ਅੱਧਾ ਹਿੱਸਾ ਖੜ ਗਿਆ ਹੈ, ਜੋ ਹੁਣ ਕਿਸੇ ਕੰਮ ਨੂੰ ਨਹੀਂ ਕਰ ਸਕਦਾ। ਇਹ ਸੁਣ ਰਜਨੀ ਘਬਰਾ ਜਾਂਦੀ ਹੈ ਤੇ ਰੋਂਦੀ ਹੋਈ ਜੱਗੇ ਦੇ ਸਿਰ ਨੂੰ ਪੱਟਾਂ ਤੇ ਰੱਖ ਰੋਣ ਲੱਗਦੀ ਹੈ। ਜੱਗਾ ਵੀ ਇਹ ਦੇਖ ਕੇ ਦੁਖੀ ਹੋ ਜਾਂਦਾ ਹੈ ਤੇ ਬੇਵਸੀ ਨਾਲ ਦੇਖਦਾ ਰਹਿੰਦਾ ਹੈ। ਜੱਗੇ ਦੀ ਮਾਂ ਨੂੰ ਹੁਣ ਰਜਨੀ ਨਾਲ ਲੜਨ ਦਾ ਬਹਾਨਾ ਮਿਲ ਜਾਂਦਾ ਹੈ। ਉਹ ਜੱਗੇ ਦੀ ਹੋਈ ਇਸ ਹਾਲਤ ਦੀ ਰਜਨੀ ਨੂੰ ਕੋਸਣ ਲੱਗਦੀ ਹੈ ਤੇ ਉਹ ਹਮਦਰਦੀ ਪ੍ਰਗਟਾਉਣ ਦੀ ਜਗ੍ਹਾ ਮੂੰਹ ਵਿੱਚੋਂ ਕੁਝ ਕੁਝ ਬੋਲਦੀ ਹੋਈ ਉੱਥੋਂ ਚਲੀ ਜਾਂਦੀ ਹੈ। ਰਜਨੀ ਵੀ ਜੱਗੇ ਦੀ ਮਾਂ ਦੀਆਂ ਗੱਲਾਂ ਸੁਣ ਆਪਣੇ ਆਪ ਨੂੰ ਕੋਸਣ ਲੱਗੀ ਤੇ ਆਪਣੀ ਕਿਸਮਤ ਨੂੰ ਮਾੜੀ ਸਮਝਣ ਰੋਣ ਲੱਗਦੀ ਹੈ। ਦੂਜੇ ਪਾਸੇ ਤੇਜਾ ਜੱਗੇ ਦੀ ਇਹ ਹਾਲਤ ਦੇਖ ਅੰਦਰੋਂ ਅੰਦਰੀ ਖੁਸ਼ ਹੋ ਜਾਂਦਾ ਹੈ। ਉਹ ਜੱਗੇ ਪ੍ਰਤੀ ਝੂਠੀ ਹਮਦਰਦੀ ਦਿਖਾਉਂਦਾ ਝੂਠਾ ਤਮਾਸ਼ਾ ਕਰਦਾ ਹੋਇਆ ਉੱਥੋਂ ਉੱਠ ਕੇ ਚਲਿਆ ਜਾਂਦਾ ਹੈ। ਤੇਜਾ ਆਪਣੇ ਕਮਰੇ ਵਿੱਚ ਜਦ ਬਹੁਤ ਖੁਸ਼ ਹੁੰਦਾ ਹੈ ਤੇ ਉਹ ਹੁਣ ਰਜਨੀ ਪ੍ਰਤੀ ਹੋਰ ਵੀ ਬੇਈਮਾਨ ਹੋ ਜਾਂਦਾ ਹੈ। ਉਹ ਹੁਣ ਸਮਝਦਾ ਹੈ ਹੁਣ ਉਹਦੇ ਰਾਹ ਵਿੱਚ ਕੋਈ ਵੀ ਅੜਚਨ ਨਹੀਂ ਲਗਾ ਸਕਦਾ। ਤੇਜਾ ਇਹ ਖੁਸ਼ੀ ਨੂੰ ਹਜ਼ਮ ਕਰਨ ਲਈ ਸਵੇਰੇ ਹੀ ਸ਼ਰਾਬ ਪੀਣ ਲੱਗਦਾ ਹੈ। ਰਜਨੀ ਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਕੀਤਾ ਜਾਵੇ। ਰਜਨੀ ਜੱਗੇ ਲਈ ਰੋਟੀ ਬਣਾਉਣ ਚਲੀ ਜਾਂਦੀ ਹੈ, ਪਰ ਫਿਰ ਉਹ ਸੋਚਦੀ ਹੈ ਕਿ ਉਸ ਲਈ ਦਲੀਆ ਬਣਾ ਦੇਵੇ। ਰਜਨੀ ਜੱਗੇ ਲਈ ਦਲੀਆ ਬਣਾ ਕੇ ਖਵਾਉਣ ਲੱਗਦੀ ਹੈ, ਪਰ ਰਜਨੀ ਦੇ ਜੱਗੇ ਦੀ ਇਸ ਹਾਲਤ ਨੂੰ ਵੇਖ ਕੁਝ ਵੀ ਅੰਦਰ ਨਹੀਂ ਲੰਘਦਾ। ਹੁਣ ਜੱਗੇ ਦੀ ਹਾਲਤ ਵਿੱਚ ਕੋਈ ਵੀ ਸੁਧਾਰ ਨਹੀਂ ਆ ਰਿਹਾ ਸੀ। ਉਹ ਪਹਿਲਾਂ ਨਾਲੋਂ ਹੋਰ ਬਿਮਾਰੀ ਦਾ ਸ਼ਿਕਾਰ ਹੋ ਰਿਹਾ ਸੀ। ਜਿਵੇਂ-ਜਿਵੇਂ ਦਿਨ ਲੰਘ ਰਹੇ ਸੀ, ਉਸ ਦੀ ਹਾਲਤ ਵਿਗੜ ਰਹੀ ਸੀ। ਰਜਨੀ ਭਾਵੇਂ ਜੱਗੇ ਦੀ ਸਿਹਤ ਦਾ ਪੂਰਾ ਖਿਆਲ ਰੱਖਦੀ ਸੀ, ਪਰ ਜੱਗਾ ਹੁਣ ਹਿੰਮਤ ਹਾਰਨ ਲੱਗ ਪਿਆ ਸੀ। ਦੂਜੇ ਪਾਸੇ ਜੱਗੇ ਦੀ ਮਾਂ ਰਜਨੀ ਨੂੰ ਹੀ ਜੱਗੇ ਦੀ ਇਸ ਹਾਲਤ ਦਾ ਜ਼ਿੰਮੇਵਾਰ ਠਹਿਰਾ ਰਹੀ ਸੀ ਤੇ ਹੁਣ ਉਹ ਰਜਨੀ ਨੂੰ ਅਲੱਗ ਕਰਨ ਬਾਰੇ ਸੋਚ ਰਹੀ ਸੀ। ਰਹਿੰਦੀ ਕਸਰ ਤੇਜਾ ਕੱਢ ਰਿਹਾ ਸੀ। ਉਹ ਰਜਨੀ ਵੱਲ ਹਵਸ ਭਰੀ ਨਜ਼ਰ ਨਾਲ ਵੇਖਦਾ ਸੀ ਤੇ ਰਜਨੀ ਵੀ ਇਸ ਗੱਲ ਤੋਂ ਜਾਣੂ ਸੀ, ਜਿਸ ਕਰਕੇ ਉਹ ਤੇਜੇ ਵਾਲੇ ਕਮਰੇ ਵਿੱਚ ਜਾਣ ਤੋਂ ਡਰਦੀ ਸੀ। ਤੇਜਾ ਹਰ ਵੇਲੇ ਨਸ਼ੇ ਨਾਲ ਡੱਕਿਆ ਰਹਿੰਦਾ ਸੀ। ਨਸ਼ੇ ਦੀ ਜ਼ਿਆਦਾ ਵਰਤੋਂ ਕਰਕੇ ਉਹ ਕੋਈ ਕੰਮ ਵੀ ਨਹੀਂ ਸੀ ਕਰਦਾ। ਹੁਣ ਰਜਨੀ ਵੀ ਮਾਂ ਬਣਨ ਵਾਲੀ ਸੀ ਤੇ ਜੱਗੇ ਦੀ ਹਾਲਤ ਵੀ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ।
ਹੁਣ ਤਾਂ ਜੱਗਾ ਕੁਝ ਖਾਣੋਂ ਪੀਣੋਂ ਵੀ ਹਟ ਗਿਆ ਸੀ। ਇੱਕ ਦਿਨ ਰਜਨੀ ਜੱਗੇ ਲਈ ਖਿਚੜੀ ਬਣਾ ਰਹੀ ਸੀ ਤੇ ਕੁਝ ਸਮਾਂ ਉਹ ਚੁੱਲ੍ਹੇ ਕੋਲ ਬੈਠੀ ਰਹੀ ਤੇ ਆਪਣੀ ਹੋਣ ਵਾਲੀ ਔਲਾਦ ਬਾਰੇ ਸੋਚ ਰਹੀ ਸੀ। ਥੋੜ੍ਹੇ ਸਮੇਂ ਬਾਅਦ ਖਿਚੜੀ ਬਣ ਗਈ ਤੇ ਉਸਨੇ ਖਿਚੜੀ ਨੂੰ ਠੰਡੀ ਕਰਨ ਲਈ ਥਾਲ ਵਿੱਚ ਪਾ ਲਿਆ। ਜਦੋਂ ਥਾਲ ਅੰਦਰ ਜੱਗੇ ਕੋਲ ਲੈ ਗਈ, ਥਾਲ ਰੱਖ ਜੱਗੇ ਨੂੰ ਉਠਾਉਣ ਲੱਗ ਪਈ, ਪਰ ਜੱਗਾ ਉਸਦੀ ਗੱਲ ਨਹੀਂ ਸੁਣ ਰਿਹਾ ਸੀ। ਰਜਨੀ ਨੇ ਇੱਕ ਹੋਰ ਦੁੱਖਾਂ ਦਾ ਪਹਾੜ ਆਣ ਡਿੱਗਿਆ। ਰਜਨੀ ਦੇ ਅੰਦਰੋਂ ਹੁਣ ਨਿਕਲ ਰਹੀਆਂ ਕੂਕਾਂ ਜੋ ਅੰਬਰਾਂ ਨੂੰ ਪਾੜ ਕੇ ਜੱਗੇ ਦਾ ਪਤਾ ਪੁੱਛ ਰਹੀਆਂ ਸੀ, ਪਰ ਜੱਗਾ ਆਪਣੀ ਫੁੱਲਾਂ ਵਰਗੀ ਪਤਨੀ ਤੇ ਹੋਣ ਵਾਲੇ ਬੱਚੇ ਨੂੰ ਛੱਡ ਇਸ ਦੁਨੀਆ ਤੋਂ ਚਲਾ ਗਿਆ ਸੀ। ਰਜਨੀ ਦੀਆਂ ਰੋਣ ਦੀਆਂ ਚੀਕਾਂ ਸੁਣ ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ ਤੇ ਰਜਨੀ ਦੀ ਹਾਲਤ ਦੇਖ ਹਰ ਇੱਕ ਦੀ ਅੱਖ ਰੋ ਰਹੀ ਸੀ। ਹੁਣ ਜੱਗੇ ਦਾ ਸੰਸਕਾਰ ਕਰ ਦਿੱਤਾ ਤੇ ਰਜਨੀ ਨੂੰ ਦਿਲਾਸੇ ਦੇ ਲੋਕ ਆਪੋ ਆਪਣੇ ਘਰ ਚਲੇ ਗਏ। ਰਜਨੀ ਦਾ ਵਸਦਾ ਸੰਸਾਰ ਉੱਜੜ ਗਿਆ ਸੀ। ਹੁਣ ਬਿਲਕੁਲ ਇਕੱਲੀ ਹੋ ਗਈ ਸੀ। ਹੌਲੀ-ਹੌਲੀ ਜੱਗੇ ਦੀ ਮੌਤ ਦੇ ਰਸਮ ਰਿਵਾਜ ਪੂਰੇ ਹੋ ਗਏ। ਦੂਜੇ ਪਾਸੇ ਤੇਜਾ ਦਿਨੋਂ ਦਿਨ ਨਸ਼ੇ ਦੀ ਵਰਤੋਂ ਜ਼ਿਆਦਾ ਕਰਨ ਲੱਗ ਪਿਆ। ਕਦੇ-ਕਦੇ ਉਹ ਨਸ਼ੇ ਦੀ ਪੂਰਤੀ ਲਈ ਆਪਣੀ ਮਾਂ ਤੇ ਵੀ ਹੱਥ ਚੁੱਕ ਦਿੰਦਾ ਸੀ। ਆਪਦੇ ਹਿੱਸੇ ਆਉਂਦੀ ਜ਼ਮੀਨ ਤਾਂ ਉਸਨੇ ਲਗਭਗ ਵੇਚ ਹੀ ਦਿੱਤੀ ਸੀ ਤੇ ਹੁਣ ਉਸਦੀ ਨਜ਼ਰ ਜੱਗੇ ਦੀ ਜ਼ਮੀਨ ਤੇ ਸੀ, ਜਿਸ ਕਰਕੇ ਉਹ ਹਰ ਰੋਜ਼ ਲੜਾਈ ਕਰਦਾ ਤੇ ਆਪਣੀ ਮਾਂ ਤੇ ਵੀ ਹੱਥ ਚੁੱਕ ਦਿੰਦਾ ਸੀ। ਤੇਜੇ ਦੇ ਨਿੱਤ ਦੇ ਇਸ ਕਲੇਸ਼ ਤੋਂ ਉਹਦੀ ਮਾਂ ਵੀ ਤੰਗ ਆ ਗਈ ਤੇ ਦੂਜੇ ਪਾਸੇ ਹੁਣ ਉਸਦਾ ਰਵੱਈਆ ਰਜਨੀ ਪ੍ਰਤੀ ਨਰਮ ਹੋ ਗਿਆ ਸੀ। ਹੁਣ ਉਹ ਰਜਨੀ ਨੂੰ ਆਰਾਮ ਕਰਨ ਲਈ ਆਖਦੀ ਤੇ ਕਹਿੰਦੀ ਕਿ ਰਜਨੀ ਦਾ ਹੋਣ ਵਾਲਾ ਬੱਚਾ ਜੱਗਾ ਹੀ ਹੋਵੇਗਾ। ਰਜਨੀ ਵੀ ਹੁਣ ਜੱਗੇ ਦੀ ਯਾਦ ਤੇ ਹੋਣ ਵਾਲੇ ਬੱਚੇ ਲਈ ਜਿਉਣ ਲੱਗੀ ਸੀ। ਅਖੀਰ ਉਹ ਦਿਨ ਆ ਗਿਆ ਜਦੋਂ ਰਜਨੀ ਦੀ ਕੁੱਖ ਹਰੀ ਹੋ ਗਈ ਤੇ ਉਸਦੇ ਘਰ ਇੱਕ ਲੜਕੇ ਨੇ ਜਨਮ ਲਿਆ। ਰਜਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਅਤੇ ਖੁਸ਼ੀ ਦੇ ਨਾਲ-ਨਾਲ ਉਸਦੀਆਂ ਅੱਖਾਂ ਵਿੱਚ ਹੰਝੂ ਵੀ ਆ ਰਹੇ ਸੀ। ਇਹ ਹੰਝੂ ਜੱਗੇ ਦੀ ਯਾਦ ਵਿੱਚ ਵਹਿ ਰਹੇ ਸੀ। ਦੂਜੇ ਪਾਸੇ ਰਜਨੀ ਦੀ ਸੱਸ ਵੀ ਬਹੁਤ ਖੁਸ਼ ਸੀ। ਉਸਨੇ ਰਜਨੀ ਨੂੰ ਵਧਾਈ ਦਿੰਦਿਆਂ ਕਿਹਾ, ਮੈਂ ਤਾਂ ਸੋਚ ਲਿਆ ਇਸ ਦਾ ਨਾਮ ਮੈਂ ਜੱਗਾ ਹੀ ਰੱਖਾਂਗੀ। ਇਹ ਕਹਿ ਕੇ ਰਜਨੀ ਦੀ ਸੱਸ ਪ੍ਰਸਾਦ ਬਣਾਉਣ ਲਈ ਚਲੀ ਗਈ। ਰਜਨੀ ਹੁਣ ਬਹੁਤ ਖੁਸ਼ ਸੀ ਤੇ ਉਹ ਜੱਗੇ ਦੀ ਫੋਟੋ ਵੱਲ ਦੇਖ ਕੇ ਕਹਿ ਰਹੀ ਸੀ ਕਿ ਅੱਜ ਜੇ ਤੂੰ ਹੁੰਦਾ ਤਾਂ ਆਪਣੇ ਬੱਚੇ ਨੂੰ ਦੇਖ ਕਿੰਨਾ ਖੁਸ਼ ਹੋਣਾ ਸੀ। ਰਜਨੀ ਦੇ ਘਰ ਬੱਚਾ ਹੋਣ ਦੀ ਖਬਰ ਸੁਣ ਆਂਢ ਗੁਆਂਢ ਦੇ ਲੋਕ ਵੀ ਰਜਨੀ ਨੂੰ ਵਧਾਈਆਂ ਦੇਣ ਆਉਣ ਲੱਗੇ ਤੇ ਜੋ ਵੀ ਰਜਨੀ ਦੇ ਬੱਚੇ ਨੂੰ ਵੇਖਦਾ ਤਾਂ ਉਹ ਇਹੀ ਕਹਿੰਦਾ ਕਿ ਤੇਰੀ ਕੁੱਖੋਂ ਮੁੜ ਜੱਗੇ ਨੇ ਜਨਮ ਲਿਆ ਹੈ। ਇਹ ਗੱਲ ਸੁਣ ਰਜਨੀ ਦਾ ਕਲੇਜਾ ਠਰ ਜਾਂਦਾ ਤੇ ਜੱਗੇ ਦੀ ਫੋਟੋ ਵੱਲ ਵੇਖ ਆਖਦੀ ਕਿ ਇੱਕ ਵਾਰ ਤੂੰ ਵੀ ਬੋਲ ਕੇ ਕਹਿ ਦੇ ਕਿ ਮੈਂ ਹੀ ਜੋ ਤੇਰੀ ਕੁੱਖੋਂ ਦੁਬਾਰੇ ਤੇਰਾ ਪੁੱਤ ਬਣ ਆਇਆ ਹਾਂ। ਰਜਨੀ ਦੇ ਵਿਹੜੇ ਹੁਣ ਰੌਣਕ ਲੱਗੀ ਹੋਈ ਸੀ। ਕੋਈ ਵਧਾਈ ਦੇਣ ਆਉਂਦਾ ਸੀ, ਕੋਈ ਵਧਾਈ ਲੈਣ ਆਊ ਸੀ। ਦਿਨ ਬੀਤਦੇ ਗਏ, ਘਰ ਕਮਾਈ ਕਰਨ ਵਾਲਾ ਕੋਈ ਨਹੀਂ ਸੀ। ਜੱਗੇ ਦੇ ਮਰਨ ਤੋਂ ਬਾਅਦ ਤੇਜੇ ਨੇ ਆਪਣੇ ਹਿੱਸੇ ਦੀ ਜ਼ਮੀਨ ਵੇਚ ਦਿੱਤੀ ਤੇ ਸਾਰੀ ਕਮਾਈ ਨਸ਼ੇ ਵਿੱਚ ਬਰਬਾਦ ਕਰ ਦਿੱਤੀ।
ਘਰ ਦਾ ਗੁਜ਼ਾਰਾ ਔਖਾ ਹੋ ਗਿਆ। ਹੁਣ ਰਜਨੀ ਦੀ ਉਸਦੀ ਸੱਸ ਵੀ ਰਜਨੀ ਦਾ ਹਰ ਕੰਮ ਵਿੱਚ ਹੱਥ ਵਟਾਉਣ ਲੱਗ ਪਈ। ਦੋਵੇਂ ਹੁਣ ਖੇਤ ਦਾ ਕੰਮ ਕਰਨ ਲੱਗ ਪਈਆਂ। ਰਜਨੀ ਨੇ ਆਪਣੀ ਸੱਸ ਨੂੰ ਨਾਲ ਲਿਜਾ ਕੇ ਆਪਣੇ ਆੜ੍ਹਤੀਏ ਕੋਲੋਂ ਪੈਸੇ ਉਧਾਰ ਮੰਗੇ, ਪਰ ਉਹਨਾਂ ਦੇ ਆੜ੍ਹਤੀਏ ਨੇ ਪੈਸੇ ਉਧਾਰ ਦੇਣ ਦੀ ਥਾਂ ਉਹਨਾਂ ਦੀ ਅੱਧੀ ਜ਼ਮੀਨ ਗਹਿਣੇ ਰੱਖਣ ਦੇ ਬਦਲੇ ਪੈਸੇ ਦਿੱਤੇ। ਘਰ ਦੇ ਹਾਲਾਤ ਵੇਖ ਰਜਨੀ ਨੇ ਆਪਣੀ ਅੱਧੀ ਜ਼ਮੀਨ ਗਹਿਣੇ ਰੱਖ ਦਿੱਤੀ। ਪੈਸੇ ਲੈ ਦੋਵੇਂ ਘਰ ਆ ਗਈਆਂ। ਘਰ ਆ ਰਜਨੀ ਨੇ ਸਾਰੇ ਪੈਸੇ ਆਪਣੀ ਸੱਸ ਦੇ ਹੱਥ ਦੇ ਦਿੱਤੇ ਤੇ ਉਸਨੂੰ ਘਰ ਦਾ ਸੌਦਾ ਲੈ ਆਉਣ ਲਈ ਕਿਹਾ। ਰਜਨੀ ਨੇ ਆਪਣੇ ਗੁਆਂਢ ਦੇ ਕਿਰਾਏ ਤੇ ਆਪਣੀ ਜ਼ਮੀਨ ਦੀ ਵਹਾਈ ਕਰਵਾ ਕੇ ਫਸਲ ਦੀ ਬਿਜਾਈ ਕਰ ਦਿੱਤੀ। ਹੁਣ ਰਜਨੀ ਦੀ ਉਸਦੀ ਕਿਸਮਤ ਵੀ ਸਾਥ ਦੇਣ ਲੱਗੀ ਸੀ। ਰਜਨੀ ਨੇ ਕੀਤੀ ਬਿਜਾਈ ਸਾਰੀ ਵਧੀਆ ਹੋ ਗਈ। ਹੁਣ ਵਾਰੀ ਸੀ ਪਾਣੀ ਲਗਾਉਣ ਤੇ ਉਸਦੀ ਰਾਖੀ ਕਰਨ ਦੀ। ਰਜਨੀ ਆਪਣੇ ਬੱਚੇ ਨੂੰ ਚੁੱਕ ਕੇ ਸਾਰੇ ਖੇਤ ਨੂੰ ਪਾਣੀ ਲਾਉਂਦੀ ਤੇ ਖੇਤ ਵਿੱਚ ਖਾਦ ਵਗੈਰਾ ਪਾਉਂਦੀ। ਰਜਨੀ ਦੀ ਫਸਲ ਵੀ ਬਹੁਤ ਵਧੀਆ ਹੋ ਰਹੀ ਸੀ ਤੇ ਘਰ ਦਾ ਖਰਚਾ ਵੀ ਵਧੀਆ ਚੱਲ ਰਿਹਾ ਸੀ। ਹੁਣ ਜੱਗਾ ਵੀ ਵੱਡਾ ਹੋ ਰਿਹਾ ਸੀ। ਉਸਦੇ ਨੈਣ ਨਕਸ਼ ਬਿਲਕੁਲ ਆਪਣੇ ਬਾਪ ਵਰਗਾ ਸੀ। ਉਹ ਆਪਣੀ ਦਾਦੀ ਤੋਂ ਅਕਸਰ ਆਪਣੇ ਬਾਪ ਬਾਰੇ ਪੁੱਛਦਾ ਕਰਦਾ ਸੀ। ਉਸਦੀ ਦਾਦੀ ਉਸਨੂੰ ਉਸਦੇ ਬਾਪ ਦੇ ਸੁਭਾਅ ਤੇ ਉਸਦੀ ਇਮਾਨਦਾਰੀ ਦੇ ਕਿੱਸੇ ਸੁਣਾਇਆ ਕਰਦੀ ਸੀ ਤੇ ਜੱਗਾ ਵੀ ਸੋਚਦਾ ਸੀ ਕਿ ਉਹ ਵੀ ਆਪਣੇ ਪਿਓ ਵਰਗਾ ਹੀ ਬਣੇਗਾ। ਜੱਗਾ ਹੁਣ ਆਪਣੀ ਮਾਂ ਰਜਨੀ ਨੂੰ ਕੰਮ ਕਰਦਿਆਂ ਦੇਖ ਉਸਦੀ ਮਦਦ ਕਰਨ ਦੀ ਸੋਚਦਾ, ਪਰ ਰਜਨੀ ਉਸਨੂੰ ਨਿਆਣਾ ਕਹਿ ਕੇ ਕੰਮ ਨਹੀਂ ਕਰਨ ਦਿੰਦੀ ਸੀ। ਪਰ ਉਸਦੀ ਦਾਦੀ ਉਸਦੀ ਕੰਮ ਕਰਨ ਦੀ ਭਾਵਨਾ ਵੇਖ ਉਸਨੂੰ ਮੱਝਾਂ ਵਗੈਰਾ ਨੂੰ ਪਾਣੀ ਵਗੈਰਾ ਪਿਲਾਉਣ ਲਈ ਆਖਦੀ। ਜੱਗਾ ਸਰੀਰ ਪੱਖੋਂ ਤਕੜੇ ਜੁੱਸੇ ਦਾ ਮਾਲਕ ਸੀ। ਪਤਾ ਨਾ ਲੱਗਿਆ ਕਿ ਜੱਗਾ ਦਿਨਾਂ ਵਿੱਚ ਹੀ ਆਪਣੀ ਮਾਂ ਦੇ ਮੋਢਿਆਂ ਤੋਂ ਟੱਪ ਗਿਆ। ਜੱਗਾ ਹੁਣ ਆਪਣੀ ਮਾਂ ਨਾਲ ਖੇਤ ਬੰਨੇ ਵੀ ਜਾਣ ਲੱਗ ਪਿਆ ਤੇ ਉਹ ਆਪਣੀ ਮਾਂ ਨੂੰ ਕੰਮ ਕਰਦਿਆਂ ਵੇਖ ਆਖਦਾ, ਉਹ ਹੁਣ ਘਰੇ ਆਰਾਮ ਕਰਿਆ ਕਰੇ। ਜੱਗੇ ਦੀ ਮਾਂ ਇਹ ਜਿੱਦ ਦੇਖ ਰਜਨੀ ਘਰੇ ਰਹਿਣ ਲੱਗ ਪਈ ਤੇ ਹੁਣ ਉਹ ਬਸ ਜੱਗੇ ਦੀ ਰੋਟੀ ਦੇਣ ਹੀ ਖੇਤ ਆਉਂਦੀ। ਜੱਗਾ ਖੇਤ ਦਾ ਕੰਮ ਆਪਣੇ ਬਾਪ ਦੀ ਤਰ੍ਹਾਂ ਪੂਰੇ ਦਿਲ ਨਾਲ ਕਰਨ ਲੱਗਾ ਤੇ ਖੇਤ ਵਿੱਚ ਬੀਜੀ ਕਣਕ ਦੀ ਫਸਲ ਹੁਣ ਪੱਕ ਗਈ ਸੀ। ਕਣਕ ਦੀ ਵਾਢੀ ਵੀ ਸ਼ੁਰੂ ਹੋ ਗਈ ਸੀ। ਰਜਨੀ ਨੇ ਕਣਕ ਨੂੰ ਦਾਤੀ ਪਾ ਦਿੱਤੀ ਤੇ ਦੋਵੇਂ ਮਾਂ ਪੁੱਤ ਸਵੇਰੇ ਸਾਝਰੇ ਜਾਂਦੇ ਤੇ ਕਣਕ ਦੀ ਵਾਢੀ ਕਰਦੇ। ਬਾਅਦ ਵਿੱਚ ਜੱਗੇ ਦੀ ਦਾਦੀ ਦੋਵਾਂ ਲਈ ਰੋਟੀ ਲੈ ਕੇ ਆਉਂਦੀ ਤੇ ਬਾਅਦ ਵਿੱਚ ਉਹ ਵੀ ਉਹਨਾਂ ਦੀ ਮਦਦ ਕਰਦੀ। ਤਿੰਨਾਂ ਜੀਆਂ ਨੇ ਹੌਲੀ-ਹੌਲੀ ਕਣਕ ਦੀ ਵਾਢੀ ਕਰ ਦਿੱਤੀ ਤੇ ਆੜ੍ਹਤੀ ਕੋਲ ਗਹਿਣੇ ਰੱਖੀ ਜ਼ਮੀਨ ਛੁਡਵਾ ਲਈ। ਹੁਣ ਜੱਗਾ ਆਪਣੀ ਮਾਂ ਤੇ ਦਾਦੀ ਨੂੰ ਕੋਈ ਵੀ ਕੰਮ ਨਾ ਕਰਨ ਦਿੰਦਾ। ਸਾਰੇ ਖੇਤ ਬੰਨੇ ਦੇ ਕੰਮ ਉਹ ਆਪ ਹੀ ਕਰਨ ਲੱਗ ਪਿਆ। ਜਿਸ ਦਿਨ ਕੰਮ ਜ਼ਿਆਦਾ ਹੁੰਦਾ, ਉਹ ਮਜ਼ਦੂਰਾਂ ਤੋਂ ਦਿਹਾੜੀ ਤੇ ਕਰਵਾ ਦਿੰਦਾ।